ਚਾਬੀ ਤੇ ਦੇ ਦੋ ਕਿੰਨੀ ਸਰ, ਗੱਡੀ ਕੱਢ ਲਾ।
ਕਰੋ ਲਾ ਭਾਜੀ।
ਨਹੀਂ, ਉਹਦੇ ਤੇ ਕੋਈ ਮੁਕੱਦਮਾ ਦਰਜ ਨਹੀਂ। ਸਾਡੀ ਅਸੀਂ ਅਸੀਂ ਪਾਗਲ ਆ। ਉਹਦੇ ਉਹ ਬੰਦੇ ਤੇ ਕੋਈ ਮੁਕੱਦਮਾ ਦਰਜ ਨਹੀਂ।
ਆ ਗੱਡੀ ਖੋਲ।
ਨਹੀਂ, ਉਹ ਮੁਕੱਦਮੇ ਦਾ ਕੋਈ ਬੰਦਾ ਦਰਜ ਨਹੀਂ। ਉਹ ਬੰਦੇ ਦਾ ਕੋਈ ਮੁਕੱਦਮਾ ਦਰਜ ਨਹੀਂ। ਅਸੀਂ ਇੱਥੋਂ ਹੈਗੇ ਆ। ਉਹ ਬੰਦੇ ਦੇ ਕੋਈ ਮੁਕੱਦਮਾ ਦਰਜ ਨਹੀਂ। ਉਹਨੇ ਸ਼ਰੇਆਮ ਬੇਅਦਬੀ ਕੀਤੀ, ਉਹਦੇ ਦਾ ਕੋਈ ਮੁਕੱਦਮਾ ਦਰਜ ਨਹੀਂ ਹੈ। ਅਸੀਂ ਅਸੀਂ ਦੋ ਮਿੰਟਾਂ 'ਚ ਫੜੀਏ ਹੈ। ਇਹ ਬੰਦਾ, ਉਸ ਬੰਦੇ ਦੇ ਕੋਈ ਮੁਕੱਦਮਾ ਦਰਜ ਨਹੀਂ।
ਉਹ ਯਾਰ, ਮੈਨੂੰ ਕਿਹੜਾ ਜਾਣਦੇ ਸਾਹਿਬ, ਉਹ ਮੈਨੂੰ ਕਿਹੜਾ ਸਾਹਿਬ। ਓਏ ਕਾਰਵਾਈ ਕਰਨੀ ਕਰੋ ਰਮਾਨ ਨਾਲ, ਸਮਾਨ ਨਾਲ। ਜੇ ਸਾਡੇ ਸਮਾਜ ਦੇ ਮੰਦਰਾਂ ਦਾ ਝਾੜੂ ਲਾ ਸਕਦੇ ਆ ਤਾਂ ਆਪਾਂ ਪੋਸਟਰ ਨਹੀਂ ਮਾਰ ਸਕਦੇ ਇਹਨਾਂ ਦੇ ਹੈਂ? ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ, ਵਾਲਮੀਕ ਮਹਾਰਾਜ ਕੀ ਜੈ। ਸਾਡੀ ਤਸਵੀਰ ਤੇ ਕਿਉਂ ਨਹੀਂ ਕਰਦੇ ਪਏ? ਤਸਵੀਰ ਤੇ ਕਿਉਂ ਨਹੀਂ ਕਰਦੇ? ਤਸਵੀਰ ਤੇ ਇਹ ਜਸਵੀਰ ਤੇ ਪਰਚਾ ਦਰਜ ਕਰੋ, ਇਹ ਜਸਵੀਰ ਤੇ ਪਰਚਾ ਦਰਜ ਕਰੋ। ਇਹ ਗੱਡੀ ਨਹੀਂ ਜਾਣ ਦੇਣੀ, ਇਹ ਗੱਡੀ ਨਹੀਂ ਜਾਣ ਦੇਣੀ ਸਾਡੇ ਸਾਰਿਆਂ ਦੇ ਵੀ ਕਰੋ, ਸਾਡੇ ਸਾਰਿਆਂ ਦੇ।
ਆਜੋ ਆਜੋ, ਆ ਗਿਆ ਜੀ, ਐਨੂੰ ਆਜੋ।
ਨਹੀਂ, ਸਾਡੇ
ਪਹਿਲੇ ਗੁਨਾਹ ਕੀਤਾ ਇਹਨੇ, ਪਹਿਲੇ ਉੱਤੇ ਪਰਚਾ ਦਰਜ ਹੋਊਗਾ। ਪਰਚਾ ਦਰਜ ਮੁੰਡੇ ਦਾ ਵੀ ਪਰਚਾ ਦਰਜ, ਜਸਵੀਰ ਐਮਐਲਏ ਦਾ ਪਰਚਾ ਪਹਿਲੇ ਉੱਤੇ ਹੋਏਗਾ।
ਜੇ ਉਹਨਾਂ ਦੇ ਜਸਵੀਰ ਦਾ ਬੜਾ
ਉਹਨੇ ਸਾਡੇ ਉਹਨੇ ਸਾਡੇ ਟੈਂਪਲ ਤੇ ਝਾੜੂ ਲਾਤਾ, ਉਹਦਾ ਉਹਦਾ ਬੜ ਕੇ ਇਹਨੇ ਅਗਰੈਸਿਵ ਹੋ ਗਏ ਜੀ। ਸ਼ਾਸਨ ਔਰ ਪ੍ਰਸ਼ਾਸਨ ਵਾਲਮੀਕੀ ਧੱਕਾ। ਪਹਿਲੇ ਜਸਵੀਰ ਤੇ ਪਰਚਾ ਹੋਊ, ਜਿਹਨੇ ਝਾੜੂ ਦਾ ਨਿਸ਼ਾਨ ਟੈਂਪਲ ਤੇ ਲਾਇਆ। ਉਸ ਤੋਂ ਬਾਅਦ ਜਿਹੜਾ ਮੁੰਡੇ ਦਾ ਬੋਰਡ ਪਾੜਿਆ, ਅਸੀਂ ਉੱਤੇ ਪਰਚਾ ਕਰਾਉਣ ਨੂੰ ਤਿਆਰ ਆ। ਪਹਿਲੇ ਜਸਵੀਰ ਤੇ ਔਰ ਆਹ ਚਾਰਾਂ ਬੰਦਿਆਂ ਤੇ ਪਰਚਾ ਹੋਣਾ ਚਾਹੀਦਾ।
ਨੌਜਵਾਨ ਲੜਕੇ ਨੂੰ ਕਿਉਂ ਅਰੈਸਟ ਕੀਤਾ ਗਿਆ?
ਇਹ ਪੋਸਟਰ ਪਾੜਿਆ, ਉਹਤੇ ਵੀ ਕਾਰਵਾਈ ਕਰਾਉਣੀ।
ਜੇ ਮੰਗਲਵਾਰ ਤੱਕ ਕੋਈ ਹਰਪਾਲ ਸਰ ਨਹੀਂ ਕਾਰਵਾਈ ਹੁੰਦੀ, ਫਿਰ ਆਪਾਂ ਤੁਹਾਡਾ ਬੂਹਾ ਮਿਲਣਾ ਜਾਂ ਤੁਹਾਨੂੰ ਕਹਿਣਾ ਜੀ, ਹੋਰ ਕਿਸੇ ਨੂੰ ਨਹੀਂ।
ਜੀ ਮਹਾਰਾਜ ਜੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਭੰਡਾਰੀ ਪੁਲ ਤੇ ਸਾਰਾ ਸਾਡਾ ਸਮਾਜ ਇਕੱਠਾ ਹੋਇਆ, ਕੁਝ ਦਿਨ ਪਹਿਲਾਂ ਜਿਹੜਾ ਜਸਬੀਰ ਸਿੰਘ ਸੰਧੂ ਐਮਐਲਏ ਇਹ ਵਡਾਲੀ ਹਲਕੇ ਤੋਂ, ਜਿਨ੍ਹਾਂ ਨੂੰ ਸ਼ਰੈਨ ਬੋਰਡ ਦੇ ਵਿੱਚ ਮੈਂਬਰ ਨਿਯੁਕਤ ਕੀਤਾ ਗਿਆ ਸੀ ਔਰ ਜਿਨ੍ਹਾਂ ਨੂੰ ਉੱਥੋਂ ਦਾ ਗਿਆਨ ਨਾ ਹੋਣ ਕਾਰਨ, ਪਾਰਟੀ ਦੀ ਨਾ ਸਮਝੀ ਕਾਰਨ, ਇਹ ਜਿਹੜਾ ਲੋਗੋ ਵਾਲਮੀਕ ਮੰਦਿਰ ਦੇ ਜਿਹੜੇ ਮਾਡਲ ਤੇ ਲਾ ਕੇ ਇਹਨਾਂ ਨੇ ਬਹੁਤ ਵੱਡੀ ਖਾਮੀ ਕੀਤੀ, ਗਲਤੀ ਕੀਤੀ। ਇਹੋ ਹੀ ਮਾਡਲ ਕਿਤੇ ਦਰਬਾਰ ਸਾਹਿਬ ਟੈਂਪਲ ਤੇ ਲੱਗ ਜੇ ਜਾਂ ਦੁਰਗਿਆਣਾ ਮੰਦਿਰ ਟੈਂਪਲ ਤੇ ਲੱਗ ਜੇ ਤੇ ਹਿੰਦੂ ਸਮਾਜ ਜਾਂ ਸਿੱਖ ਸਮਾਜ ਇਹਨਾਂ ਲੋਕਾਂ ਦਾ ਕੀ ਅਸਰ ਕਰੇਗਾ, ਇੱਥੋਂ ਹਿਸਾਬ ਲਗਾਇਆ ਜਾ ਸਕਦਾ ਕਿ ਦਲਿਤਾਂ ਦਾ ਤੀਰਥ ਹੋਣ ਕਰਕੇ ਜਿਹੜਾ ਵਾਲਮੀਕ ਤੀਰਥ ਨਾਲ ਹਰ ਵਾਰੀ ਇਦਾਂ ਦੀ ਜਿਹੜੇ ਕਾਰੋਬਾਰ ਕੀਤੇ ਜਾਂਦੇ ਆ। ਆ ਹੁਣੇ ਹੁਣੇ ਜਿਹੜਾ ਇੱਕ ਛੋਟੇ ਜਿਹੇ ਬੱਚੇ ਨੇ ਜਿਹੜਾ ਉਹਨਾਂ ਦਾ ਬੈਨਰ ਪਾੜਨ ਦੀ ਕੋਸ਼ਿਸ਼ ਕੀਤੀ ਤੇ ਉੱਥੇ ਸਰਕਾਰ ਦੇ ਜਿੰਨੇ- ਜਿੰਨੇ ਇੱਥੇ ਸੀਨੀਅਰ ਅਫਸਰ ਆਏ ਆ, ਸਾਰਿਆਂ ਨੇ ਉਹਨਾਂ ਨੇ ਜ਼ਬਰਦਸਤੀ ਚੁੱਕ ਕੇ ਜਿਹੜਾ ਉਹਨੂੰ ਗੱਡੀ 'ਚ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ। ਇੱਥੋਂ ਸਾਬਤ ਹੁੰਦਾ ਕਿ ਪ੍ਰਸ਼ਾਸਨ ਵੀ ਔਰ ਮੁੱਖ ਮੰਤਰੀ ਸਾਹਿਬ ਸਾਰੇ ਜਿਹੜੇ ਇਹਨਾਂ ਦੀ ਮਿਲੀ ਭੁਗਤਿਆ ਇੱਕ ਦਲਿਤਾਂ ਦਾ ਤੀਰਥ ਹੋਣ ਕਰਕੇ ਇਹ ਕਦੇ ਵੀ ਵਾਲਮੀਕ ਤੀਰਥ ਦਾ ਜਿਹੜਾ ਸੰਤ ਸਮਾਜ ਆ, ਵਾਲਮੀਕੀ ਸਮਾਜ ਇਹਨੂੰ ਬਰਦਾਸ਼ਤ ਨਹੀਂ ਕਰੂਗਾ। ਇਹਨਾਂ ਕਹਿੰਦਾ ਹੈ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਕੀ ਹੈ, ਪ੍ਰਸ਼ਾਸਨ ਵੱਲੋਂ ਟਾਈਮ ਮੰਗਿਆ ਗਿਆ?
ਅਗਲਾ ਪ੍ਰੋਸੈਸ ਜਿਹੜਾ ਹੈ ਜੀ, ਮੰਗਲਵਾਰ ਤੱਕ ਟਾਈਮ ਦਿੱਤਾ ਹੈ। ਮੰਗਲਵਾਰ ਤੋਂ ਬਾਅਦ ਜਿਹੜਾ ਹੈ ਇਹ ਜਿੰਨੇ ਵਾਲਮੀਕੀ ਤੀਰਥ ਦੇ ਮਹਾਂਪੁਰਖ ਹੈਗੇ ਆ, ਮੇਨ ਗੱਦੀਆਂ ਦੇ ਸਾਰੇ ਮੀਟਿੰਗ, ਕੱਲ ਨੂੰ ਮੀਟਿੰਗ ਹੋਏਗੀ। ਮੀਟਿੰਗ ਤੋਂ ਬਾਅਦ ਜਿਹੜਾ ਨਿਰਣਾ ਲਿਆ ਜਾਏਗਾ, ਉਹਦੇ ਵਿੱਚ ਭੰਡਾਰੀ ਪੁਲ ਜਾਮ ਵੀ ਕੀਤਾ ਜਾਊਗਾ ਔਰ ਮਰਨ ਵਰਤ ਦੀ ਜੇ ਲੋੜ ਪਈ ਤੇ ਮਰਨ ਵਰਤ ਤੱਕ ਵੀ ਬੈਠਾ ਜਾਊਗਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਬਾਜੀ, ਕੀ ਕਾਰਨ ਹੋਇਆ ਜਿਹੜਾ ਪੁਲਿਸ ਵੱਲੋਂ ਤੁਹਾਨੂੰ
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ। ਮੈਂ ਲਵਪ੍ਰੀਤ ਸਿੰਘ, ਪੰਜਾਬ ਯੂਥ ਪ੍ਰਧਾਨ ਧੂਣਾ ਸਾਹਿਬ।